2.5 ਘੰਟੇ ਹੋ ਗਏ ਐਕਸੀਡੈਂਟ ਹੋਏ ਨੂੰ, 2.5 ਘੰਟੇ, 2.5 ਘੰਟੇ
ਘੰਟਾ ਹੋ ਗਿਆ, ਸਾਈਕਲ ਬਜ਼ੁਰਗ ਮਾਰਦਾ।
ਖੰਨਾ ਦੀ ਇਸ ਵੇਲੇ ਦੀ ਵੱਡੀ ਅਤੇ ਦੁਖਦਾਈ ਬ੍ਰੇਕਿੰਗ ਖਬਰ। ਖੰਨਾ ਦੇ ਮਲੇਰਕੋਟਲਾ ਚੌਂਕ ਤੇ ਇੱਕ 70 ਸਾਲਾ ਗਰੀਬ ਬਜ਼ੁਰਗ ਸਾਈਕਲ ਸਵਾਰ ਦੀ ਟਰੱਕ ਹੇਠਾਂ ਆ ਕੇ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਹਾਦਸੇ ਤੋਂ ਬਾਅਦ ਟਰੱਕ ਡਰਾਈਵਰ ਫਰਾਰ ਹੋ ਗਿਆ, ਪਰ ਲੋਕਾਂ ਨੇ ਚੌਧਰੀਆਂ ਦੇ ਪੈਟਰੋਲ ਪੰਪ ਦੇ
ਤੇ ਹੋਰ ਮੁੰਡੇ ਭੱਜੇ ਆ, ਉਹਨੇ ਜਾ ਕੇ ਘੇਰਿਆ ਉਹ ਚੌਧਰੀ ਦੇ ਪੰਪ ਦੇ ਮੂਹਰੇ ਤੇ ਘੇਰਿਆ ਤੇ ਉੱਥੇ ਜਾ ਪੁਲਿਸ ਨੂੰ ਫੋਨ ਕੀਤਾ ਤੇ ਫਿਰ ਪੁਲਿਸ ਵਾਲਿਆਂ ਨੇ ਜਾ ਕੇ ਉਹਨੂੰ ਜਾ ਕੇ ਕਵਰ ਕੀਤਾ। ਠੀਕ ਹੈ ਜੀ, ਡੈੱਡ ਬੋਡੀ
ਨਹੀਂ ਆਇਆ ਹਾਲੇ, ਕਿੱਥੋਂ ਦਾ ਸੀ ਉਹ, ਲੋਕਲ ਹੀ ਹੈ ਤੇ ਆਇਡੈਂਟੀਫਾਈਡ ਹੈ।
ਕਿੰਨੀ ਕੁ ਏਜ ਵਗੈਰਾ ਸੀਗੀ?
70 ਸਾਲ ਦੀ ਉਮਰ ਦਾ।
ਤੇ ਟਰੱਕ ਵਾਲਾ ਸਰ ਕਾਬੂ ਕਰ ਲਿਆ?
ਉਹ ਮੈਂ ਹਾਲੇ ਸਾਰਾ ਚੈੱਕ ਕਰਕੇ ਦੱਸਾਂ।
ਤੇ ਕਿਸੇ ਅਧਿਕਾਰੀ ਤੇ ਕੋਈ ਕਾਰਵਾਈ?
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੀ ਇਸ ਵੇਲੇ ਦੀ ਵੱਡੀ ਅਤੇ ਦੁਖਦਾਈ ਬ੍ਰੇਕਿੰਗ ਖਬਰ। ਖੰਨਾ ਦੇ ਮਲੇਰਕੋਟਲਾ ਚੌਂਕ ਤੇ ਇੱਕ 70 ਸਾਲਾ ਗਰੀਬ ਬਜ਼ੁਰਗ ਸਾਈਕਲ ਸਵਾਰ ਦੀ ਟਰੱਕ ਹੇਠਾਂ ਆ ਕੇ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਹਾਦਸੇ ਤੋਂ ਬਾਅਦ ਟਰੱਕ ਡਰਾਈਵਰ ਫਰਾਰ ਹੋ ਗਿਆ, ਪਰ ਲੋਕਾਂ ਨੇ ਚੌਧਰੀਆਂ ਦੇ ਪੈਟਰੋਲ ਪੰਪ ਦੇ ਨੇੜੇ ਉਸ ਨੂੰ ਕਾਬੂ ਕਰ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ 3:30 ਵਜੇ ਹੋਏ ਹਾਦਸੇ ਤੋਂ ਬਾਅਦ ਵੀ 2-3 ਘੰਟੇ ਬੀਤ ਜਾਣ ਦੇ ਬਾਵਜੂਦ ਵੀ ਕੋਈ ਸਰਕਾਰੀ ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚੀ। ਇਸ ਲਾਪਰਵਾਹੀ ਤੋਂ ਭੜਕੇ ਲੋਕਾਂ ਨੇ ਮਲੇਰਕੋਟਲਾ ਚੌਕ ਜਾਮ ਕਰ ਦਿੱਤਾ, ਜਿਸ ਨਾਲ ਟ੍ਰੈਫਿਕ ਪੂਰੀ ਤਰ੍ਹਾਂ ਠੱਪ ਹੋ ਗਿਆ। ਡੀਐਸਪੀ ਵਿਨੋਦ ਕੁਮਾਰ ਨੇ ਦੋਸ਼ੀਆਂ ਤੇ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਇਹ ਹਾਦਸਾ ਸਿਰਫ ਇੱਕ ਮੌਤ ਨਹੀਂ, ਸਿਸਟਮ ਦੀ ਨਾਕਾਮੀ ਹੈ।
ਇੱਧਰ ਮੇਰੀ ਗੱਲ ਸੁਣੋ। ਤੁਹਾਡੀ ਕਾਰ, ਇੱਕ ਮਿੰਟ ਸਾਥੀ। ਹੁਣ ਤੁਹਾਡੇ ਬੰਦੇ ਨੇ ਆ ਖੜੇ ਨੇ, ਪਤਾ ਕੀ ਕਹਿੰਦੇ, ਸਾਡੀ ਕੋਈ ਮੇਰੀ ਗੱਲ, ਤੁਸੀਂ ਆਪਣੀ ਕਾਰਵਾਈ ਦੱਸੋ, ਕੀ ਕਰਨੀ ਹੈ, ਕੀ ਕਾਰਵਾਈ ਕਰਨੀ ਹੈ ਦੱਸੋ। ਤੁਸੀਂ ਕਹਿੰਦੇ ਵੀ ਕਾਰਵਾਈ ਕਰਨੀ, ਕਿਹੜੀ ਕਾਰਵਾਈ ਕਰਨੀ ਹੈ? ਬੰਦਾ ਤਾਂ ਮਰ ਗਿਆ। ਇੱਕ ਮਿੰਟ, ਇੱਕ ਮਿੰਟ ਗੱਲ ਕਰਦੇ। ਓਏ ਚੁੱਪ ਕਰ, ਇੱਕ ਮਿੰਟ, ਇੱਕ ਮਿੰਟ।
ਮੈਂ ਨਰਿੰਦਰ ਸਿੰਘ ਹਾਂ ਜੀ।
ਹਾਂਜੀ, ਤੁਸੀਂ ਮੌਕੇ ਤੇ ਸੀਗੇ ਜੀ?
ਮੈਂ ਮੌਕੇ ਤੇ ਸੀ, ਮੈਂ ਆ ਰਿਹਾ ਸੀ ਇੱਧਰ, ਮੋਟਰਸਾਈਕਲ ਮੇਰਾ ਸਾਈਡ ਤੇ ਖੜਿਆ ਤੇ ਮੈਂ ਇਧਰੋਂ ਟਰੱਕ ਲੰਘਿਆ, ਉਧਰੋਂ ਟਰੱਕ ਕ੍ਰਾਸ ਕਰ ਰਿਹਾ, ਹਿਮਾਚਲ ਦਾ ਟਰੱਕ ਹੈ।
ਅੱਛਾ ਜੀ।
ਉਹ ਬੰਦਾ ਅਮਲੋਹ ਤੋਂ ਆ ਰਿਹਾ ਸਤਸੰਗ ਸੁਣ ਕੇ ਤੇ ਹੈ ਲੇਬਰ ਵਾਲਾ ਬੰਦਾ, ਮੋਹਨਪੁਰ, ਪਿੰਡ ਮੋਹਨਪੁਰ ਦਾ। ਤੇ ਉਹਦੇ ਬਾਅਦ ਵਿੱਚ ਜਦੋਂ ਲੰਘਿਆ ਤੇ ਉਹ ਨਾਲ ਦੀ ਨਾਲ ਸਾਈਕਲ ਨਾਲ ਉਹਦਾ ਖਹਿ ਗਿਆ, ਟਰੱਕ ਨੇ ਖਹਿਆ ਤੇ ਉਹ ਪਿਛਲੇ ਟਾਇਰ ਥੱਲੇ ਉਹ ਆ ਚੁੱਕਿਆ। ਤਾਂ ਉਹਦੀ ਡੈੱਡ ਬੋਡੀ ਜਿਹੜਾ ਸਿਰ ਤੀ ਉਹਦੇ ਗੱਡੀ ਲੰਘੀ ਆ ਤਾਂ ਪਟਾਕਾ ਪੈ ਗਿਆ। ਤਾਂ ਡਰਾਈਵਰ ਨੇ ਸੋਚਿਆ ਵੀ ਪਟਾਕਾ ਪੈ ਗਿਆ, ਹੌਲੀ ਖੜਦਾ ਖੜਦਾ ਤੇ ਉਹ ਸੂਏ ਤੇ ਚਲੇ ਗਿਆ। ਸੂਏ ਤੇ ਚਲੇ ਗਿਆ, ਸੂਆ ਪਾਰ ਕਰ ਗਿਆ। ਮਗਰ ਬੰਦੇ ਭੱਜੇ ਆ, ਹੋਰ ਮੁੰਡੇ ਭੱਜੇ ਆ, ਉਹਨੇ ਜਾ ਕੇ ਘੇਰਿਆ ਉਹ ਚੌਧਰੀ ਦੇ ਪੰਪ ਦੇ ਮੂਹਰੇ ਤੇ ਘੇਰਿਆ ਤੇ ਉੱਥੋਂ ਜਾ ਪੁਲਿਸ ਨੂੰ ਫੋਨ ਕੀਤਾ ਤੇ ਫਿਰ ਪੁਲਿਸ ਵਾਲਿਆਂ ਨੇ ਜਾ ਕੇ ਉਹਨੂੰ ਜਾ ਕੇ ਕਵਰ ਕੀਤਾ। ਠੀਕ ਹੈ ਜੀ, ਡੈੱਡ ਬੋਡੀ ਪਈ ਹੈ। 3:30 ਵਜੇ ਦਾ ਟਾਈਮ ਸੀਗਾ ਜਦੋਂ ਇਹ ਡੈਥ ਹੋਈ ਹੈ, ਲੇਕਿਨ ਪੁੱਛ ਗਿੱਛ ਕਿਸੇ ਨੇ ਨਹੀਂ ਕੀਤੀ।
ਕੋਈ ਪ੍ਰਸ਼ਾਸਨ ਨਹੀਂ ਆਇਆ, ਕੁਝ ਨਹੀਂ, ਕੋਈ ਇੱਥੇ ਟ੍ਰੈਫਿਕ ਵਾਲਾ ਕੋਈ ਨਹੀਂ ਖੜਾ ਇੱਥੇ ਜਿਹੜੇ ਨੂੰ ਰੋਕਿਆ ਜਾਵੇ। ਦੋ ਪੀਸੀਆਰ ਵਾਲੇ ਖੜੇ ਸੀਗੇ, ਉਹਨਾਂ ਕਹੀ ਜਾਂਦੀ ਹੈ ਪਬਲਿਕ ਵੀ ਤੁਸੀਂ ਇਹਨੂੰ ਲੈ ਜਾਓ ਨਾ, ਉਹ ਕਹਿੰਦੇ ਸਾਨੂੰ ਕੋਈ ਅਧਿਕਾਰ ਹੀ ਨਹੀਂ ਗੱਲ ਜਾਣ ਦਾ, ਕੋਈ ਅਧਿਕਾਰ ਨਹੀਂ ਗਾ। ਕੋਈ ਐਂਬੂਲੈਂਸ ਨਹੀਂ ਆਈ। ਜਦੋਂ ਸਾਰੇ ਪਿੰਡ ਦੇ ਪਬਲਿਕ ਇਕੱਠੀ ਹੋ ਗਈ ਤਾਂ ਇੱਥੇ ਜਾਮ ਲਾਇਆ ਗਿਆ ਤੇ ਉਦੋਂ ਥੋੜਾ ਜਿਹਾ ਇਹ ਉੱਪਰ ਪ੍ਰਸ਼ਾਸਨ ਇਕੱਠਾ ਹੋਣ ਲੱਗ ਗਿਆ। ਤੇ ਉਸ ਤੋਂ ਬਾਅਦ ਵਿੱਚ ਫਿਰ ਇਹਨਾਂ ਨੇ ਕੀ ਕੀਤਾ, ਗੱਡੀ ਖੜੀ ਹੈ ਤੇ ਪੀਸੀਆਰ ਵਾਲੀ ਗੱਡੀ ਦੇ ਵਿੱਚ ਡੈੱਡ ਬੋਡੀ ਰੱਖ ਰਹੇ ਨੇ। ਦੇਖੋ ਫਿਰ ਵੀ ਹੈ, ਜੱਦੀ ਲੈ ਜਾਂਦੇ, ਜੱਦੀ ਲੈ ਜਾਂਦੇ, ਜੱਦੇ ਕੋਈ ਲੈ ਕੇ ਗਏ।
ਕਿੰਨੇ ਘੰਟੇ ਬਾਅਦ ਐਂਬੂਲੈਂਸ ਆਈ ਹੈ ਜੀ?
3:30 ਵਜੇ ਤਾਂ ਦੇ ਲਓ ਵੀ 4 ਘੰਟੇ ਬਾਅਦ ਐਂਬੂਲੈਂਸ ਆਈ ਹੈ, ਉਹ ਵੀ ਪ੍ਰਾਈਵੇਟ, ਉਹ ਵੀ ਪੁਲਿਸ ਵਾਲੇ ਪ੍ਰਾਈਵੇਟ ਮੰਗਾਈ ਆ ਗਰਗ ਵਾਲਿਆਂ ਨੇ, ਤੇ ਸਰਕਾਰੀ ਫਿਰ ਵੀ ਨਹੀਂ ਆਈ। ਕੋਈ ਪ੍ਰਸ਼ਾਸਨ ਨੂੰ ਕੋਈ ਹੈ ਨਹੀਂ ਇਸ ਚੀਜ਼ ਦਾ, ਪਬਲਿਕ ਦਾ। ਜੇ ਇਹੀ ਕਿਤੇ ਅਮੀਰ ਬੰਦੇ ਦਾ ਕੋਈ ਮਰਿਆ ਹੁੰਦਾ ਤੇ ਪਬਲਿਕ ਕਿੰਨੀ ਇਕੱਠੀ ਹੁੰਦੀ, ਕਿੰਨੇ ਲੋਕਾਂ ਨੇ ਉਹ ਕਰਨਾ ਸੀ।
ਕਿੰਨੀ ਦੇਰ ਜਾਮ ਲਾਈ ਰੱਖਿਆ ਲੋਕਾਂ ਨੇ?
ਹਾਂਜੀ?
ਜਾਮ ਕਿੰਨੀ ਦੇਰ ਰਿਹਾ?
ਜਾਮ ਤਕਰੀਬਨ ਤੇ ਘੰਟਾ ਡੇਢ ਘੰਟਾ ਜਾਮ ਲੱਗਿਆ ਜੀ।
ਕਿਹੜੇ ਪਿੰਡ ਦਾ ਸੀ ਇਹ ਪਤਾ?
ਇਹ ਪਿੰਡ ਮੋਹਨਪੁਰ ਦਾ ਸੀਗਾ ਜੀ।
ਮੋਹਨਪੁਰ ਦਾ?
ਹਾਂਜੀ, ਹਾਂ। ਉਹਦੇ ਬੇਟੇ ਆ ਗਏ ਤੇ ਉਹਨਾਂ ਨੇ ਪਛਾਣ ਕਰ ਲਈ ਆ ਉਹਦੀ, ਤੇ ਹੁਣ ਉਹ ਲੈ ਚੱਲੇ, ਹਸਪੀਟਲ ਲੈ ਗਏ ਆ।
ਹੋਇਆ ਕੌਣ ਸੀ ਵਿਅਕਤੀ ਜਿਹੜਾ
ਉੱਚੀ ਬੋਲੋ ਜਰਾ, ਉੱਚੀ।
ਮੈਂ ਕੌਣ ਸੀ ਵਿਅਕਤੀ ਜਿਹੜਾ ਇੱਥੇ ਐਕਸੀਡੈਂਟ ਜਿਹਦੀ ਡੈਥ ਹੋਈ ਹੈ, ਕਿੱਥੋਂ ਦਾ ਸੀ ਸਰ ਉਹ?
ਹਾਂਜੀ, ਇਹ ਤਾਂ ਇੱਥੇ ਮੈਨੂੰ ਪਤਾ ਲੱਗਿਆ ਸੀ, ਇਨਫੋਰਮੇਸ਼ਨ ਆਈ ਸੀ ਕਿ ਬਜ਼ੁਰਗ, 70 ਸਾਲ ਦੇ ਬਜ਼ੁਰਗ ਨੇ, ਉਹਨਾਂ ਦਾ ਰੋਡ ਸਾਈਡ ਐਕਸੀਡੈਂਟ ਹੋ ਗਿਆ ਸੀ।
ਤੇ ਜਿਹੜੇ ਕਹਿੰਦੇ ਆ ਲੋਕਾਂ ਨੇ ਦੋਸ਼ ਲਾਇਆ ਵੀ ਪੁਲਿਸ ਕਾਫੀ ਲੇਟ ਆਈ ਹੈ, ਇਸ ਕਰਕੇ ਲੋਕ ਭੜਕੇ।
ਹਾਂਜੀ, ਇਹਨਾਂ ਦੇ ਦੋਸ਼ ਮੇਰੇ ਕੋਲ ਆ ਗਏ ਨੇ, ਉਹਨਾਂ ਦਾ ਨਿਰੀਖਣ ਕਰਕੇ ਜੋ ਵੀ ਅਪਰੋਪਰੀਏਟ ਐਕਸ਼ਨ ਹੋਏਗਾ, ਜਿਹੜਾ ਵੀ ਕਰਮਚਾਰੀ ਜ਼ਿੰਮੇਵਾਰ ਹੋਏਗਾ, ਅਸੀਂ ਕਾਰਵਾਈ ਕਰਾਂਗੇ।
ਸਰ, ਆਇਡੈਂਟੀਫਾਈ ਹੋਇਆ ਬੰਦਾ ਕਿੱਥੇ ਦਾ ਸੀ? ਇਹ ਬੰਦਾ ਕਿੱਥੇ ਦਾ ਸੀ ਜਿਹਦਾ ਐਕਸੀਡੈਂਟ ਡੈਥ ਹੋਈ ਹੈ?
ਉਹ ਹਲੇ ਮੈਂ ਹੁਣੇ ਆਇਆ, ਹਲੇ ਕਿੱਥੋਂ ਦਾ ਸੀ ਉਹ ਉਹਨਾਂ ਲੋਕਲ ਹੀ ਹੈ ਬੰਦਾ ਤੇ ਆਇਡੈਂਟੀਫਾਈਡ ਹੈ।
ਕਿੰਨੀ ਕੁ ਏਜ ਵਗੈਰਾ ਸੀਗੀ?
70 ਸਾਲ ਦੀ ਉਮਰ ਦਾ।
ਤੇ ਟਰੱਕ ਵਾਲਾ ਸਰ ਕਾਬੂ ਕਰ ਲਿਆ?
ਉਹ ਮੈਂ ਹਾਲੇ ਸਾਰਾ ਚੈੱਕ ਕਰਕੇ ਦੱਸਾਂ।
ਤੇ ਕਿਸੇ ਅਧਿਕਾਰੀ ਤੇ ਕੋਈ ਕਾਰਵਾਈ ਕੀਤੀ ਹੈ, ਜਿਹੜਾ ਮਤਲਬ ਕਿ ਆਹ ਮਸਲਾ ਜਿਹੜਾ ਭੜਕਿਆ, ਕਿਸੇ ਅਧਿਕਾਰੀ ਤੇ ਕੋਈ ਕਾਰਵਾਈ ਕੀਤੀ ਹੈ ਜਾਂ?
ਕਿੱਦਾਂ ਜੀ? ਉਹ ਜਦੋਂ ਅਸੀਂ ਲਿਖਾ ਪੜ੍ਹੀ ਕਰ ਲਾਂਗੇ, ਪੜਤਾਲ ਕਰਕੇ ਫਿਰ ਤੁਹਾਨੂੰ ਦੱਸ ਜੋ ਵੀ ਜੇ ਕੋਈ ਜ਼ਿੰਮੇਵਾਰ ਹੋਊਗਾ, ਨੈਗਲੀਜੈਂਟ ਐਕਸ਼ਨ ਹੋਊਗਾ ਜਿਹਦਾ, ਮੈਂ ਉਹ ਬਖਸ਼ਿਆ ਨਹੀਂ।
ਤੇ ਸਰ ਹੁਣ ਅਗਲੀ ਤੇ ਸਰ ਮੋਹਲੀ ਪੜਤਾਲ ਮੋਹਲੀ ਪੜਤਾਲ 'ਚ ਪਤਾ ਲੱਗਿਆ ਕਿਹਦਾ ਕਸੂਰ ਹੈਗਾ ਸੀ, ਜਾਂ ਸਾਈਕਲ ਤੇ ਬੰਦਾ ਜਾ ਰਿਹਾ ਸੀ ਜਾਂ ਟਰੱਕ ਦਾ ਹੈ?
ਚਾਹੇ ਉਹ ਮੁਲਾਜ਼ਮ ਹੈ, ਚਾਹੇ ਕੋਈ ਪਬਲਿਕ ਪਰਸਨ। ਆਹ ਕੋਈ ਵਹੀਕਲ ਹੈ ਇਹ। ਹਲੇ ਮੁੱਢਲੀ ਪੜਤਾਲ ਵਾਲੇ ਮੇਰੇ ਕੋਲ ਪੂਰੇ ਫੈਕਟਸ ਨਹੀਂ ਆਏ, ਜਦੋਂ ਵੀ ਫੈਕਟਸ ਆਉਣਗੇ ਮੈਂ ਤੁਹਾਨੂੰ ਦੱਸ ਦੂੰਗਾ।
ਠੀਕ ਹੈ ਜੀ।